ਕਾਜਲ ਆਰਾਮ ਨਾਲ ਸੋਫੇ 'ਤੇ ਪਸਰ ਕੇ ਭੁੰਨੇ ਹੋਏ ਕਾਜੂ ਤੇ ਮਖਾਣੇ ਖਾ ਰਹੀ ਸੀ। ਉਸੇ ਵਕਤ ਉਸਦੀ ਭਾਬੀ ਸਿਮਰਨ ਦਾ ਫੋਨ ਆਇਆ। ਉਸਨੇ ਫੋਨ ਨੂੰ ਇਗਨੋਰ ਕਰ ਦਿੱਤਾ, ਪਰ ਜਦ ਬਾਰ-ਬਾਰ ਫੋਨ ਆਉਣ ਲੱਗਿਆ ਤਾਂ ਕਾਜਲ ਨੇ ਤੰਗ ਆ ਕੇ ਫੋਨ ਚੱਕਿਆ। ਸਾਹਮਣੇ ਤੋਂ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਸਿਮਰਨ ਹੌਲੀ ਦੇਣੇ ਬੋਲੀ, ਦੀਦੀ, ਪਿਛਲੇ ਹਫ਼ਤੇ ਮੈਂ ਤੁਹਾਨੂੰ ਫੋਨ ਕਰਕੇ ਪਾਰੁਲ ਦੀ ਸਾਰੀ ਕੰਡੀਸ਼ਨ ਬਾਰੇ ਦੱਸਿਆ ਸੀ। ਦੀਦੀ ਜ਼ਿਆਦਾ ਦੇਰ ਨਹੀਂ ਰੁਕ ਸਕਦੇ। ਡਾਕਟਰ ਨੇ ਬਸ 2-4 ਦਿਨਾਂ ਵਿੱਚ ਹੀ ਆਪਰੇਸ਼ਨ ਕਰਨ ਨੂੰ ਕਿਹਾ। ਪਾਰੁਲ ਦੇ ਆਪਰੇਸ਼ਨ ਲਈ ਕੁਝ ਰੁਪਿਆਂ ਦੀ ਜ਼ਰੂਰਤ ਹੈ, ਤਾਂ ਕੀ ਰੁਪਿਆਂ ਦਾ ਇੰਤਜ਼ਾਮ ਹੋ ਗਿਆ? ਕਾਜਲ ਰੁੱਖੇ ਢੰਗ ਨਾਲ ਬੋਲੀ, ਭਾਬੀ, ਕਿਉਂ ਬਾਰ-ਬਾਰ ਫੋਨ ਕਰਕੇ ਪਰੇਸ਼ਾਨ ਕਰ ਰਹੇ ਹੋ? ਜੇ ਰੁਪਿਆਂ ਦਾ ਇੰਤਜ਼ਾਮ ਹੋ ਜਾਂਦਾ ਤਾਂ ਮੈਂ ਤੁਹਾਨੂੰ ਆਪ ਹੀ ਫੋਨ ਕਰ ਦਿੰਦੀ। ਕਹਿ ਕੇ ਉਸਨੇ ਫੋਨ ਕੱਟ ਦਿੱਤਾ ਤੇ ਮਨ ਹੀ ਮਨ ਮੁਸਕਰਾ ਰਹੀ ਸੀ। ਜਦੋਂ ਦੇ ਕਾਜਲ ਦੇ ਮੰਮੀ ਡੈਡੀ ਇਸ ਦੁਨੀਆ ਵਿੱਚ ਨਹੀਂ ਰਹੇ, ਉਹ ਆਪਣੇ ਭਰਾ ਭਰਜਾਈ ਨੂੰ ਹਮੇਸ਼ਾ ਇਮੋਸ਼ਨਲੀ ਬਲੈਕਮੇਲ ਕਰਕੇ ਰੁਪਏ ਪੈਸੇ ਲੈਂਦੀ ਰਹਿੰਦੀ ਸੀ। ਕਦੀ ਕਹਿੰਦੀ ਕਿ ਮੇਰੇ ਪਤੀ ਦਾ ਬਿਜ਼ਨਸ ਵਿੱਚ ਨੁਕਸਾਨ ਹੋ ਗਿਆ, ਕਦੇ ਕਹਿੰਦੀ ਬੱਚਿਆਂ ਦੀ ਸਕੂਲ ਦੀ ਫੀਸ ਭਰਨੀ ਹੈ, ਬਾਅਦ ਵਿੱਚ ਮੈਂ ਰੁਪਏ ਵਾਪਸ ਕਰ ਦੇਵਾਂਗੀ। ਤਾਂ ਉਸਦਾ ਭਰਾ ਗੁਰਜੰਟ ਕਿਤੋਂ ਵੀ ਪੈਸਿਆਂ ਦਾ ਇੰਤਜ਼ਾਮ ਕਰਕੇ ਉਸਨੂੰ ਦਿੰਦਾ ਸੀ। ਉਸਨੂੰ ਲੱਗਦਾ ਸੀ ਕਿ ਭੈਣ ਨੂੰ ਅਜਿਹਾ ਨਹੀਂ ਲੱਗਣਾ ਚਾਹੀਦਾ ਕਿ ਮੰਮੀ ਪਾਪਾ ਇਸ ਦੁਨੀਆ ਵਿੱਚ ਨਹੀਂ ਤਾਂ ਉਸਦਾ ਕੋਈ ਆਪਣਾ ਵੀ ਇਸ ਦੁਨੀਆ ਵਿੱਚ ਨਹੀਂ ਹੈ। ਇਸ ਲਈ ਉਹ ਹਰ ਹਾਲ ਵਿੱਚ ਆਪਣੀ ਭੈਣ ਦੀ ਮਦਦ ਕਰ ਦਿੰਦਾ। ਪਰ ਕੁਝ ਦਿਨ ਪਹਿਲਾਂ ਹੀ ਪਤਾ ਲੱਗਿਆ ਸੀ ਕਿ ਉਹਨਾਂ ਦੇ 13 ਸਾਲ ਦੇ ਮੁੰਡੇ ਪਾਰੁਲ ਦੇ ਦਿਲ ਵਿੱਚ ਕੁਝ ਪ੍ਰੋਬਲਮ ਹੈ ਤੇ ਉਸ ਦਾ ਆਪਰੇਸ਼ਨ ਕਰਨਾ ਹੀ ਪਵੇਗਾ। ਹੁਣ ਇੰਨੇ ਛੋਟੇ ਬੱਚੇ ਦੀ ਤਕਲੀਫ ਨੂੰ ਦੇਖ ਕੇ ਹੀ ਗੁਰਜੰਟ ਤੇ ਸਿਮਰਨ ਦੀ ਜਾਨ ਹੀ ਸੁੱਕ ਗਈ ਸੀ। ਪਰ ਇਸ ਮੁਸ਼ਕਿਲ ਸਥਿਤੀ ਵਿੱਚ ਵੀ ਕੋਈ ਨਾ ਕੋਈ ਰਸਤਾ ਤਾਂ ਕੱਢਣਾ ਹੀ ਪੈਣਾ ਸੀ। ਆਪਰੇਸ਼ਨ ਦੇ ਲਈ 8 ਲੱਖ ਰੁਪਇਆਂ ਦੀ ਜ਼ਰੂਰਤ ਸੀ, ਪਰ ਉਹਨਾਂ ਕੋਲ ਤਾਂ ਇੰਨੇ ਪੈਸੇ ਨਹੀਂ। ਬਹੁਤ ਸੋਚਣ ਤੋਂ ਬਾਅਦ ਗੁਰਜੰਟ ਨੇ ਸਿਮਰਨ ਨੂੰ ਕਿਹਾ, ਭੈਣ ਤਾਂ ਹਮੇਸ਼ਾ ਸਾਡੇ ਤੋਂ ਮਦਦ ਲੈਂਦੀ ਰਹਿੰਦੀ ਹੈ। ਅੱਜ ਕੱਲ੍ਹ ਜੀਜਾ ਜੀ ਦਾ ਬਿਜ਼ਨਸ ਵੀ ਵਧੀਆ ਚੱਲ ਰਿਹਾ ਤਾਂ ਕੁਝ ਰੁਪਇਆਂ ਦਾ ਇੰਤਜ਼ਾਮ ਤਾਂ ਉਹ ਵੀ ਕਰ ਹੀ ਸਕਦੀ ਹੈ। ਤੂੰ ਉਹਨਾਂ ਨਾਲ ਗੱਲ ਕਰ ਲੈ। ਮੈਨੂੰ ਪੂਰਾ ਯਕੀਨ ਹੈ ਭੈਣ ਕਦੇ ਮਨ੍ਹਾ ਨਹੀਂ ਕਰੂਗੀ। ਜਿੰਨਾ ਉਸ ਤੋਂ ਹੋ ਸਕਦਾ ਉਸ ਤੋਂ ਵੀ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰੂਗੀ। ਮੈਂ ਹਮੇਸ਼ਾ ਉਸਦੀ ਦੁੱਖ ਦੀ ਘੜੀ ਵਿੱਚ ਉਸਦੇ ਨਾਲ ਖੜ੍ਹਾਂ, ਤਾਂ ਉਹ ਅੱਜ ਮੇਰੀ ਦੁੱਖ ਦੀ ਘੜੀ ਵਿੱਚ ਵੀ ਪਿੱਛੇ ਨਹੀਂ ਹਟਣ ਵਾਲੀ। ਤੇ ਮੈਂ ਆਪਣੇ ਕੁਝ ਦੋਸਤਾਂ ਨਾਲ ਗੱਲ ਕਰਕੇ ਪੈਸਿਆਂ ਦਾ ਇੰਤਜ਼ਾਮ ਕਰਨ ਜਾ ਰਿਹਾ।
ਉਹ ਤਾਂ ਨਿਕਲ ਗਿਆ, ਪਰ ਸਿਮਰਨ ਸੋਚ ਵਿੱਚ ਪੈ ਗਈ, ਕਿਉਂਕਿ ਉਸਨੇ ਹਫ਼ਤਾ ਭਰ ਪਹਿਲਾਂ ਵੀ ਕਾਜਲ ਨੂੰ ਕਿਹਾ ਸੀ। ਉਸਨੇ ਅੱਜ ਫਿਰ ਤੋਂ ਫੋਨ ਲਗਾਇਆ ਤਾਂ ਕਾਜਲ ਨੇ ਫੋਨ ਹੀ ਕੱਟ ਦਿੱਤਾ। ਸਿਮਰਨ ਖਿਝ ਗਈ। ਉਸਨੇ ਦੁਬਾਰਾ ਫੋਨ ਕੀਤਾ ਤੇ ਲਗਾਤਾਰ 3-4 ਵਾਰ ਫੋਨ ਕਰਦੀ ਰਹੀ। ਖਿਝ ਕੇ ਕਾਜਲ ਨੇ ਫੋਨ ਚੱਕਿਆ। ਅੱਗੋਂ ਫਟਾਫਟ ਸਿਮਰਨ ਬੋਲ ਪਈ, ਭੈਣੇ, ਤੁਸੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇ? ਇਹ ਜ਼ਰੂਰਤ ਹੀ ਅਜਿਹੀ ਹੈ ਕਿ ਮੈਂ ਇੰਤਜ਼ਾਰ ਨਹੀਂ ਕਰ ਸਕਦੀ। ਉਸ ਵਕਤ ਕਾਜਲ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਭਾਬੀ, ਤੁਸੀਂ ਪਾਰੁਲ ਦਾ ਆਪਰੇਸ਼ਨ ਕਿਸੇ ਸਰਕਾਰੀ ਹਸਪਤਾਲ ਵਿੱਚ ਕਿਉਂ ਨਹੀਂ ਕਰਵਾ ਲੈਂਦੇ? ਹੁਣ ਮੇਰੇ ਕੋਲ ਵੀ ਇੰਨੇ ਪੈਸੇ ਕਿੱਥੇ ਨੇ? ਮੈਨੂੰ ਤਾਂ ਖੁਦ ਹੀ ਪੈਸਿਆਂ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਜ਼ਰੂਰਤ ਪੈਣ 'ਤੇ ਮੈਂ ਤਾਂ ਆਪ ਤੁਹਾਡੇ ਤੋਂ ਹੀ ਮੰਗਦੀ ਹਾਂ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਸਿਮਰਨ ਹੈਰਾਨ ਰਹਿ ਗਈ, ਕਿਉਂਕਿ ਉਸਦੀ ਨਣਦ ਦੀ ਸਹੇਲੀ ਤੋਂ ਪਤਾ ਲੱਗਿਆ ਸੀ ਕਿ ਅੱਜ ਕੱਲ੍ਹ ਉਹਨਾਂ ਦੇ ਜਵਾਈ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਸੋਚਣ ਲੱਗੀ, ਮੇਰੀ ਨਣਦ ਹਮੇਸ਼ਾ ਗੁਰਜੰਟ ਦੀ ਮਿਹਨਤ ਦੀ ਕਮਾਈ ਮੰਗ-ਮੰਗ ਕੇ ਲੈ ਜਾਂਦੀ ਰਹਿੰਦੀ ਸੀ ਤੇ ਅੱਜ ਜ਼ਰੂਰਤ ਪੈਣ 'ਤੇ ਉਸਨੇ ਮੈਨੂੰ ਕਿਵੇਂ ਜਵਾਬ ਦੇ ਦਿੱਤਾ ਹੈ। ਗੁਰਜੰਟ ਘਰ ਆਇਆ, ਕਹਿਣ ਲੱਗਿਆ, ਕਾਜਲ ਭੈਣ ਨਾਲ ਤੇਰੀ ਗੱਲ ਹੋ ਗਈ ਹੈ ਨਾ? ਰੁਪਇਆਂ ਦਾ ਇੰਤਜ਼ਾਮ ਹੋ ਗਿਆ? ਕਦੋਂ ਲੈਣ ਚੱਲੀਏ ਉਹਨਾਂ ਕੋਲੋਂ ਪੈਸੇ, ਜਾਂ ਫਿਰ ਉਹ ਬੈਂਕ ਟ੍ਰਾਂਸਫਰ ਕਰ ਦੇਣਗੇ? ਸਿਮਰਨ ਬੜਾ ਗੁੱਸੇ ਵਿੱਚ ਕਹਿਣ ਲੱਗੀ, ਕਾਜਲ ਨੇ ਤਾਂ ਸਾਫ਼-ਸਾਫ਼ ਜਵਾਬ ਦੇ ਦਿੱਤਾ ਕਿ ਉਸ ਕੋਲ ਕੋਈ ਪੈਸੇ ਨਹੀਂ। ਗੁਰਜੰਟ ਹੈਰਾਨੀ ਨਾਲ ਬੋਲਿਆ, ਪਰ ਅਜਿਹਾ ਕਿਵੇਂ ਹੋ ਸਕਦਾ ਹੈ? ਜੀਜਾ ਜੀ ਦਾ ਕੰਮ ਤਾਂ ਬਹੁਤ ਵਧੀਆ ਚੱਲ ਰਿਹਾ ਹੈ। ਸਿਮਰਨ ਭਰੀ ਹੋਈ ਆਵਾਜ਼ ਵਿੱਚ ਬੋਲੀ, ਇਹ ਤਾਂ ਮੈਨੂੰ ਵੀ ਪਤਾ ਹੈ, ਪਰ ਰੁਪਇਆਂ ਦਾ ਇੰਤਜ਼ਾਮ ਕਿਵੇਂ ਹੋਵੇਗਾ? ਤੁਹਾਡੀ ਭੈਣ ਨੇ ਤਾਂ ਸਾਫ਼-ਸਾਫ਼ ਜਵਾਬ ਦੇ ਦਿੱਤਾ ਹੈ ਕਿ ਅਸੀਂ ਆਪਣੇ ਪੁੱਤ ਦਾ ਆਪਰੇਸ਼ਨ ਕਿਸੇ ਸਰਕਾਰੀ ਹਸਪਤਾਲ ਵਿੱਚ ਕਰਵਾ ਲਈਏ। ਗੁਰਜੰਟ ਨੂੰ ਬਹੁਤ ਵੱਡਾ ਝਟਕਾ ਲੱਗਿਆ ਕਿ ਮੇਰੀ ਭੈਣ ਐਵੇਂ ਕਿਵੇਂ ਕਹਿ ਸਕਦੀ ਹੈ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਕਹਿਣ ਲੱਗਾ, ਤੂੰ ਚਿੰਤਾ ਨਾ ਕਰ ਸਿਮਰਨ, ਮੈਂ ਆਪਣੇ ਕੁਝ ਦੋਸਤਾਂ ਨਾਲ ਗੱਲ ਕੀਤੀ ਹੈ, ਪੈਸਿਆਂ ਦਾ ਇੰਤਜ਼ਾਮ ਹੋ ਜਾਵੇਗਾ। ਹਰ ਇਨਸਾਨ ਇੱਕ ਜਿਹਾ ਨਹੀਂ ਹੁੰਦਾ, ਪਰ ਮੈਂ ਆਪਣੀ ਭੈਣ ਨਾਲ ਆਪ ਗੱਲ ਕਰਨੀ ਚਾਹੁੰਦਾ। ਸ਼ਾਮ ਨੂੰ ਤਿਆਰ ਰਹੀਂ, ਆਪਾਂ ਉਸਦੇ ਘਰ ਚੱਲਾਂਗੇ। ਸਿਮਰਨ ਕਹਿਣ ਲੱਗੀ, ਹੁਣ ਅਜਿਹੇ ਵਿੱਚ ਕੀ ਗੱਲ ਕਰਨੀ ਹੈ, ਮੇਰਾ ਤਾਂ ਉੱਥੇ ਜਾਣ ਦਾ ਬਿਲਕੁਲ ਵੀ ਮਨ ਨਹੀਂ ਕਰ ਰਿਹਾ। ਤਾਂ ਗੁਰਜੰਟ ਸਿੰਘ ਬੋਲਿਆ, ਇਹੀ ਤਾਂ ਵਕਤ ਹੁੰਦਾ ਹੈ ਜਦ ਆਪਣੇ ਤੇ ਪਰਾਇਆਂ ਦੀ ਅਸਲੀ ਪਹਿਚਾਣ ਹੁੰਦੀ ਹੈ।
ਮੇਰੀ ਭੈਣ ਨੇ ਇੰਨੀ ਵਾਰ ਮੇਰੇ ਤੋਂ ਮਦਦ ਮੰਗੀ ਹੈ, ਮੈਂ ਹਰ ਵਾਰ ਉਸਦੀ ਮਦਦ ਕੀਤੀ। ਮੇਰੇ ਕੋਲ ਪੈਸੇ ਨਾ ਵੀ ਹੁੰਦੇ ਤਾਂ ਕਰਜ਼ਾ ਲੈ ਕੇ ਵੀ ਉਸਨੂੰ ਪੈਸੇ ਦਿੱਤੇ ਨੇ, ਪਰ ਅੱਜ ਜਦ ਮੈਨੂੰ ਜ਼ਰੂਰਤ ਪਈ ਤਾਂ ਉਹ ਐਵੇਂ ਕਿਵੇਂ ਜਵਾਬ ਦੇ ਸਕਦੀ ਹੈ? ਜੇ ਮੈਂ ਸਮੇਂ-ਸਮੇਂ 'ਤੇ ਉਸਨੂੰ ਪੈਸੇ ਨਾ ਦਿੱਤੇ ਹੁੰਦੇ ਤਾਂ ਅੱਜ ਮੈਨੂੰ ਕਿਸੇ ਦੇ ਅੱਗੇ ਹੱਥ ਫੈਲਾਉਣ ਦੀ ਜ਼ਰੂਰਤ ਨਾ ਪੈਂਦੀ। ਬੋਲਦੇ ਹੋਏ ਗੁਰਜੰਟ ਦਾ ਗਲਾ ਭਾਰੀ ਹੋ ਗਿਆ। ਖੈਰ, ਸ਼ਾਮ ਨੂੰ ਦੋਨੋਂ ਕਾਜਲ ਦੇ ਘਰ ਪਹੁੰਚੇ। ਡੋਰਬੈਲ ਵਜਾਉਣ ਹੀ ਲੱਗੇ ਸੀ ਕਿ ਕਾਜਲ ਦੀ ਆਵਾਜ਼ ਸੁਣਾਈ ਦਿੱਤੀ। ਕਾਜਲ ਬਾਹਰ ਗਾਰਡਨ ਵਿੱਚ ਕਿਸੇ ਨਾਲ ਫੋਨ 'ਤੇ ਗੱਲ ਕਰਦੇ ਹੋਏ ਕਹਿ ਰਹੀ ਸੀ, ਮੇਰੇ ਪਤੀ ਇੰਨੀ ਮਿਹਨਤ ਕਰਦੇ ਨੇ, ਉਹ ਭਾਬੀ ਦੇ ਬੱਚੇ ਦਾ ਆਪਰੇਸ਼ਨ ਕਰਵਾਉਣ ਲਈ ਥੋੜ੍ਹੀ ਨਾ ਕਮਾ ਰਹੇ ਨੇ। ਇਸ ਲਈ ਮੈਂ ਤਾਂ ਆਪਣੇ ਭਰਾ ਭਰਜਾਈ ਨੂੰ ਸਾਫ਼-ਸਾਫ਼ ਜਵਾਬ ਦੇ ਦਿੱਤਾ ਕਿ ਮੇਰੇ ਪਤੀ ਤਾਂ ਬਸ ਮੇਰੇ ਬੱਚਿਆਂ ਲਈ ਹੀ ਕਮਾ ਰਹੇ ਨੇ। ਇੰਨਾ ਕਹਿ ਕੇ ਉਹ ਇੱਕਦਮ ਠਹਾਕਾ ਲਗਾ ਕੇ ਹੱਸ ਪਈ। ਹੁਣ ਤਾਂ ਸਿਮਰਨ ਤੋਂ ਰਿਹਾ ਨਹੀਂ ਗਿਆ, ਇੱਕਦਮ ਅੰਦਰ ਆ ਕੇ ਬੋਲੀ, ਦੀਦੀ ਤੁਹਾਡੇ ਅਜਿਹੇ ਵਿਚਾਰ ਨੇ? ਉਹ ਜਿਹੜਾ ਤੜਫ ਰਿਹਾ ਉਹ ਤੁਹਾਡਾ ਭਤੀਜਾ ਹੈ। ਭੂਆ ਦੀ ਤਾਂ ਭਤੀਜਿਆਂ ਵਿੱਚ ਜਾਨ ਵਸਦੀ ਹੈ। ਮੰਮੀ ਡੈਡੀ ਦੇ ਜਾਣ ਤੋਂ ਬਾਅਦ ਅਸੀਂ ਆਪ ਔਖੇ ਹੋ ਕੇ ਹਰ ਵਕਤ ਤੁਹਾਡੀ ਮਦਦ ਕੀਤੀ, ਤਾਂ ਕਿ ਤੁਹਾਨੂੰ ਇਹ ਨਾ ਲੱਗੇ ਕਿ ਮੰਮੀ ਡੈਡੀ ਦੇ ਜਾਣ ਤੋਂ ਬਾਅਦ ਪੇਕਿਆਂ ਵਿੱਚ ਤੁਹਾਡਾ ਕੋਈ ਆਪਣਾ ਨਹੀਂ ਰਿਹਾ। ਪਰ ਅੱਜ ਜਦੋਂ ਤੁਹਾਡੇ ਭਰਾ ਨੂੰ ਤੁਹਾਡੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਤਾਂ ਤੁਸੀਂ ਮੂੰਹ ਮੋੜ ਰਹੇ ਹੋ। ਤਾਂ ਕਾਜਲ ਨੇ ਸਕਪਕਾ ਕੇ ਫੋਨ ਕੱਟ ਦਿੱਤਾ ਤੇ ਭਰਾ ਭਰਜਾਈ ਨੂੰ ਦੇਖ ਕੇ ਆਪਣੇ ਆਪ ਨੂੰ ਸੰਭਾਲਦੇ ਹੋਏ ਬੋਲੀ, ਤੁਸੀਂ ਇੱਥੇ ਕਿਵੇਂ? ਗੁਰਜੰਟ ਹੱਥ ਨਾਲ ਰੋਕਣ ਦਾ ਇਸ਼ਾਰਾ ਕਰਦੇ ਹੋਏ ਬੋਲਿਆ, ਉੱਥੇ ਹੀ ਰੁਕ ਜਾਓ ਦੀਦੀ, ਤੁਸੀਂ ਹਮੇਸ਼ਾ ਮੇਰੇ ਤੋਂ ਇਮੋਸ਼ਨਲੀ ਬਲੈਕਮੇਲ ਕਰਕੇ ਰੁਪਏ ਮੰਗੇ ਤੇ ਅੱਜ ਮੇਰੀ ਜ਼ਰੂਰਤ ਦੇ ਟਾਈਮ ਤੁਸੀਂ ਇਹ ਕਹਿ ਕੇ ਪੱਲਾ ਝਾੜ ਰਹੇ ਹੋ ਕਿ ਤੁਹਾਡੇ ਪਤੀ ਸਿਰਫ ਤੁਹਾਡੇ ਆਪਣੇ ਬੱਚਿਆਂ ਲਈ ਹੀ ਕਮਾਉਂਦੇ ਨੇ। ਸਿਮਰਨ ਵੀ ਗੁੱਸੇ ਵਿੱਚ ਬੋਲੀ, ਦੀਦੀ ਅੱਜ ਤੋਂ ਮੇਰੇ ਪਤੀ ਵੀ ਬਸ ਮੇਰੇ ਬੱਚਿਆਂ ਲਈ ਹੀ ਕਮਾਉਣਗੇ, ਇਸ ਲਈ ਹੁਣ ਇਹ ਉਮੀਦ ਤਾਂ ਬਿਲਕੁਲ ਨਾ ਕਰਿਓ ਕਿ ਅਸੀਂ ਰੁਪਏ ਪੈਸਿਆਂ ਨਾਲ ਤੁਹਾਡੀ ਮਦਦ ਕਰਾਂਗੇ। ਗੁਰਜੰਟ ਅੱਗੇ ਵੱਧ ਕੇ ਬਹੁਤ ਕੁਝ ਕਹਿਣਾ ਚਾਹੁੰਦਾ ਸੀ, ਪਰ ਸਿਮਰਨ ਉਸਨੂੰ ਖਿੱਚ ਕੇ ਲੈ ਗਈ, ਕਿਉਂਕਿ ਹੁਣ ਉੱਥੇ ਖੜ੍ਹੇ ਹੋ ਕੇ ਬਹਿਸ ਕਰਨ ਦਾ ਕੋਈ ਮਤਲਬ ਨਹੀਂ ਸੀ ਰਹਿ ਗਿਆ। ਉਸਨੇ ਵੀ ਆਪਣੀ ਨਣਦ ਦਾ ਅਸਲੀ ਰੂਪ ਦੇਖ ਲਿਆ ਸੀ ਤੇ ਗੁਰਜੰਟ ਵੀ ਆਪਣੀ ਭੈਣ ਦਾ ਅਸਲੀ ਰੂਪ ਸਮਝ ਚੁੱਕਿਆ ਸੀ। ਉਹ ਦੋਨੋਂ ਕਾਫੀ ਦੁਖੀ ਸੀ। ਰਿਸ਼ਤੇ ਸੰਭਾਲਣ ਦੇ ਨਾਮ 'ਤੇ ਉਹ ਲੋਕ ਇੰਨੇ ਸਾਲ ਬੇਵਕੂਫ ਬਣਦੇ ਰਹੇ। ਹਾਲਾਂਕਿ ਸਿਮਰਨ ਕਦੇ-ਕਦੇ ਆਪਣੇ ਪਤੀ ਨੂੰ ਸਮਝਾਉਂਦੀ ਵੀ ਸੀ ਕਿ ਆਪਣੇ ਭਵਿੱਖ ਲਈ ਵੀ ਕੁਝ ਬਚਤ ਕਰਨੀ ਚਾਹੀਦੀ ਹੈ। ਉਦੋਂ ਗੁਰਜੰਟ ਹੱਸਦੇ ਹੋਏ ਕਹਿ ਦਿੰਦਾ, ਜੀਜਾ ਜੀ ਦਾ ਇੰਨਾ ਵੱਡਾ ਬਿਜ਼ਨਸ ਹੈ, ਜਦ ਉਹਨਾਂ ਦਾ ਬਿਜ਼ਨਸ ਠੀਕ ਨਾਲ ਚੱਲਣ ਲੱਗੂਗਾ ਤਾਂ ਸਾਨੂੰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਹੀਂ ਹੋਊਗੀ। ਪਰ ਅੱਜ ਕਾਜਲ ਨੇ ਉਹਨਾਂ ਨੂੰ ਸੱਚਾਈ ਦਾ ਕਿਹੋ ਜਿਹਾ ਸ਼ੀਸ਼ਾ ਦਿਖਾਇਆ।
ਇਸ ਦੁਨੀਆ ਵਿੱਚ ਬਸ ਆਪਣੇ ਲਈ ਹੀ ਕੀਤੀ ਮਿਹਨਤ ਤੇ ਕਮਾਈ ਤੇ ਹੀ ਭਰੋਸਾ ਕਰਨਾ ਚਾਹੀਦਾ ਹੈ। ਖੈਰ, 5 ਲੱਖ ਰੁਪਏ ਤਾਂ ਸਿਮਰਨ ਨੇ ਆਪਣੇ ਸਾਰੇ ਗਹਿਣੇ ਵੇਚ ਕੇ ਇਕੱਠੇ ਕਰ ਲਏ ਤੇ ਬਾਕੀ ਦੇ 2 ਲੱਖ ਰੁਪਏ ਗੁਰਜੰਟ ਦੇ ਦੋਸਤਾਂ ਨੇ ਇਕੱਠੇ ਕਰਕੇ ਦਿੱਤੇ। ਲੱਖ ਰੁਪਏ ਦਾ ਬੈਂਕ ਤੋਂ ਲੋਨ ਕਰਵਾ ਲਿਆ। ਡਾਕਟਰ ਦੇ ਕਹੇ ਅਨੁਸਾਰ ਛੇਤੀ ਨਾਲ ਪਾਰੁਲ ਦਾ ਆਪਰੇਸ਼ਨ ਕਰਵਾਇਆ। ਆਪਰੇਸ਼ਨ ਸਫਲ ਹੋ ਗਿਆ। ਜਦੋਂ ਉਹ ਹਸਪਤਾਲ ਤੋਂ ਘਰ ਆਏ ਤਾਂ ਸਿਮਰਨ ਘਰ ਆ ਕੇ ਉਸ ਦਾ ਪੂਰਾ ਧਿਆਨ ਰੱਖਣ ਲੱਗੀ। ਗੁਰਜੰਟ ਵੀ ਪੂਰੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰ ਰਿਹਾ ਸੀ। ਹੁਣ ਉਹ ਆਪਣੀ ਮਿਹਨਤ ਦੀ ਕਮਾਈ ਆਪਣੇ ਪਰਿਵਾਰ ਲਈ ਸਾਂਭ ਕੇ ਰੱਖ ਰਿਹਾ ਸੀ। ਇੱਧਰ ਕਾਜਲ ਦੀ ਇਸ ਹਰਕਤ ਤੋਂ ਬਾਅਦ ਹੀ ਉਸਦਾ ਪੇਕਾ ਘਰ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕਿਆ ਸੀ। ਪਹਿਲਾਂ ਬਹਾਨੇ ਬਣਾ ਕੇ ਆਪਣੇ ਪੇਕਿਆਂ ਤੋਂ ਪੈਸੇ ਮੰਗਦੀ ਰਹਿੰਦੀ, ਪਰ ਇਸ ਵਾਰ ਸੱਚਮੁੱਚ ਉਸਦੇ ਪਤੀ ਨੂੰ ਬਿਜ਼ਨਸ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਉਹਨਾਂ ਦੀ ਕੰਪਨੀ ਡੁੱਬ ਗਈ। ਉਦੋਂ ਉਹਨਾਂ ਨੇ ਕੰਪਨੀ ਵੇਚ ਕੇ ਸਾਰਾ ਕਰਜ਼ਾ ਚੁਕਾਇਆ। ਅਜਿਹੀ ਹਾਲਤ ਵਿੱਚ ਉਸਦੇ ਪਤੀ ਨੂੰ ਬਹੁਤ ਵੱਡਾ ਸਦਮਾ ਲੱਗਿਆ, ਗੰਭੀਰ ਰੂਪ ਵਿੱਚ ਬਿਮਾਰ ਹੋ ਗਏ। ਹੁਣ ਜਦ ਮੁਸੀਬਤ ਆਈ ਤਾਂ ਸਾਰੇ ਲੋਕ ਤੇ ਰਿਸ਼ਤੇਦਾਰ ਆਪਣੇ ਆਪ ਹੀ ਉਸ ਤੋਂ ਦੂਰ ਹੋ ਗਏ। ਕਾਜਲ ਬਿਲਕੁਲ ਇਕੱਲੀ ਹੋ ਚੁੱਕੀ ਸੀ। ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਵੀ ਆਫਤ ਆ ਗਈ, ਕਿਉਂਕਿ ਉਹ ਸਕੂਲ ਦੀ ਫੀਸ ਵੀ ਨਹੀਂ ਸੀ ਭਰ ਪਾ ਰਹੀ। ਮਜਬੂਰਨ ਉਸਦੇ ਪਤੀ ਦਾ ਇਲਾਜ ਕਰਵਾਉਣ ਲਈ ਤੇ ਘਰ ਦਾ ਖਰਚ ਚਲਾਉਣ ਲਈ ਉਸਨੂੰ ਆਪਣਾ ਘਰ ਵੇਚਣਾ ਪਿਆ। ਉਹ ਕਿਰਾਏ ਦੇ ਮਕਾਨ ਵਿੱਚ ਆ ਚੁੱਕੀ ਸੀ ਤੇ ਘਰ ਵੇਚ ਕੇ ਮਿਲੇ ਰੁਪਇਆਂ ਨਾਲ ਕਿਸੇ ਤਰ੍ਹਾਂ ਘਰ ਦਾ ਖਰਚ ਚਲਾ ਰਹੀ ਸੀ। ਹੌਲੀ-ਹੌਲੀ ਉਹ ਪੈਸੇ ਵੀ ਖਤਮ ਹੋਣ ਲੱਗੇ ਤਾਂ ਉਸਨੂੰ ਅੱਗੇ ਦੀ ਚਿੰਤਾ ਹੋਣ ਲੱਗੀ। ਪਤੀ ਨੂੰ ਉਹ ਕੋਈ ਕੰਮ ਕਰਨ ਲਈ ਕਹਿੰਦੀ ਤਾਂ ਉਹ ਇੰਨੇ ਡਿਪਰੈਸ਼ਨ ਵਿੱਚ ਚਲਿਆ ਗਿਆ ਸੀ ਕਿ ਉਸ ਤੋਂ ਕੋਈ ਕੰਮ ਨਹੀਂ ਸੀ ਹੋ ਰਿਹਾ। ਮਜਬੂਰ ਉਹ ਆਪ ਬਾਹਰ ਨਿਕਲੀ, ਉਸਨੂੰ ਨੌਕਰੀ ਕਰਨੀ ਪਈ। ਹੁਣ ਇੱਕ ਛੋਟਾ ਜਿਹਾ ਕਮਰਾ, ਬਿਮਾਰ ਪਤੀ, ਪੜ੍ਹਾਈ ਵਿੱਚ ਪਿਛੜਦੇ ਬੱਚੇ ਹੀ ਉਸਦਾ ਜੀਵਨ ਸੀ। ਹਾਲਾਂਕਿ ਇਸ ਵਿੱਚ ਉਸਦੇ ਪਤੀ ਤੇ ਬੱਚੇ ਦੀ ਕੋਈ ਗਲਤੀ ਨਹੀਂ ਸੀ, ਪਰ ਕਹਿੰਦੇ ਨੇ ਕਿ ਪਰਿਵਾਰ ਵਿੱਚ ਕੋਈ ਵੀ ਗਲਤੀ ਕਰਦਾ ਤਾਂ ਖਮਿਆਜਾ ਪੂਰੇ ਪਰਿਵਾਰ ਨੂੰ ਭੁਗਤਣਾ ਪੈਂਦਾ ਹੈ। ਕਦੇ-ਕਦੇ ਕਾਜਲ ਨੂੰ ਅਫਸੋਸ ਹੁੰਦਾ ਤੇ ਉਸਨੂੰ ਲੱਗਦਾ ਕਿ ਸ਼ਾਇਦ ਉਸਦੇ ਇਹ ਬੁਰੇ ਕਰਮਾਂ ਦਾ ਫਲ ਹੈ, ਜਿਸ ਦੇ ਕਾਰਨ ਅੱਜ ਉਸਦਾ ਪੂਰਾ ਪਰਿਵਾਰ ਪਰੇਸ਼ਾਨ ਹੈ। ਪਰ ਇਸ ਦਾ ਅੰਤ ਹੁੰਦਾ ਫਿਲਹਾਲ ਉਸਨੂੰ ਦਿਖਾਈ ਨਹੀਂ ਸੀ ਦੇ ਰਿਹਾ। ਆਪਣੇ ਭਵਿੱਖ ਦੀ ਰੱਖਿਆ ਲਈ ਹਮੇਸ਼ਾ ਆਪਣੀ ਮਿਹਨਤ ਦੀ ਕਮਾਈ ਤੇ ਭਰੋਸਾ ਕਰਨਾ ਚਾਹੀਦਾ ਹੈ। ਰਿਸ਼ਤੇਦਾਰਾਂ ਦੀ ਮਦਦ ਕਰਨਾ ਚੰਗਾ ਹੈ, ਪਰ ਆਪਣੀ ਜ਼ਰੂਰਤ ਨੂੰ ਨਜ਼ਰਅੰਦਾਜ਼ ਕਰਕੇ ਦੂਜਿਆਂ ਤੇ ਨਿਰਭਰ ਰਹਿਣਾ ਸਮਝਦਾਰੀ ਨਹੀਂ।
ਟਾਈਮ ਤੇ ਪਰਿਸਥਿਤੀਆਂ ਬਦਲਦੇ ਦੇਰ ਨਹੀਂ ਲੱਗਦੀ। ਇਸ ਲਈ ਆਰਥਿਕ ਰੂਪ ਨਾਲ ਵੀ ਆਤਮ ਨਿਰਭਰ ਰਹਿਣਾ ਹੀ ਸੱਚੀ ਤਾਕਤ ਹੁੰਦੀ ਹੈ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ Punjabi Kahaniyan ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।